ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੀਓਵਾਲਾ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ। ਬਾਈਆਂ ਨੂੰ ਸਤਨਾਮ ਸਿੰਘ ਕੋਲ ਆ ਚੁੱਕੇ ਆ। ਅੱਜ ਵੀ ਇਹਨਾਂ ਕੋਲ 7-8 ਲੱਖ ਪਸ਼ੂ ਸੇਲ ਆ, ਔਰ ਬੜੇ ਚੋਟੀ ਦੇ ਪਸ਼ੂ ਸੇਲ ਆ ਜੀ। ਤੇ ਰੇਟ ਵੀ ਬਿਲਕੁਲ ਜਾਇਜ਼ ਹੀ ਕਰਨਾ ਵੀਰ ਉਹਨਾਂ ਨੇ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ ਆਪਾਂ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਕੰਮ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ ਜੀ, ਕਿਵੇਂ ਚੱਲਦਾ ਕੰਮ?
ਵਧੀਆ, ਕਿਰਪਾ ਕਰੋ।
ਵੇਖ ਗਿਆ ਮਾਲ?
ਵਧੀਆ ਮਿਹਰ। ਮੈਂ ਨਾ ਵੇਖ ਗਿਆ ਸਾਰਾ, ਨਿਊ ਮਾਲ ਹੀ ਆ ਸਾਰਾ।
ਚਲੋ ਚਲੋ, ਨਵਾਂ ਹੀ ਸਾਰਾ ਹੈ, ਨਿਊ ਮਾਲ।
ਹਾਂ,
ਅੱਜ ਕਿੰਨੇ ਫਿਰ?
ਅੱਜ ਆਪਣਾ 8 ਝੋਟੀਆਂ, ਇੱਕ ਤੋਕੜ ਗੱਬਣ ਝੋਟੀ ਬਹੁਤ ਜ਼ਿਆਦਾ ਡਾਢੀ।
ਠੀਕ ਆ। ਅੱਛਾ, ਉਹ ਵੇਖੀ ਨੀਲੀ ਟੁਕੜੇ ਉੱਪਰ।
ਫੋ ਵੇਗੀ ਯਾਰ ਹੀ ਫੋਨ ਆ ਗਿਆ ਉਹਦਾ।
ਚਲ, ਅੱਛਾ ਚਲੋ,
ਉਹ ਵੇਗੀ 4 ਮਹੀਨੇ ਦੀ ਝੋਟੀ ਗੱਭਣ ਆ ਹੁਣ ਜਿਹੜੀ ਆ, ਬਹੁਤ ਜ਼ਿਆਦਾ ਚੰਗੀ ਆ।
ਹੁਣ ਠੀਕ ਆ, ਬੋਲੋ ਫਿਰ ਇਹਦੇ ਬਾਰੇ।
ਇਹ ਝੋਟੀ ਤੜਕੇ ਸੂ ਗਈ ਉਹ ਸੰਦੀਪ ਸਿੰਘ ਜੇਰ ਪਈ ਮਗਰ ਕਟਾ ਇਹਦੇ।
ਹਾਂ, ਉਹ ਜੇ ਰੁਪਏ ਠੀਕ ਆ। ਹਾਂਜੀ,
ਅਜੇ ਐਵੇਂ ਹੈਗੀ ਹੈਗੀ ਕਿਲੋ ਖੰਡ ਹੀ ਕੱਢੀ ਆ, ਕਿਲੋ 2 ਕਿਲੋ ਕੱਢੀ ਹੋਊਗੀ।
ਅੱਛਾ, ਲਓ ਜੀ, ਮਾਲ ਇੱਧਰ ਹੀ ਸਾਰਾ।
ਹਾਂ, ਮਾਲ ਤਿੰਨ ਝੋਟੀਆਂ ਬਾਈ ਉਧਰ ਦੀਆਂ ਚਾਰ ਆਈਆਂ ਸੀ, ਇੱਕ ਬੰਦੇ ਲੈ ਗਏ ਹੋਣੇ। ਹਾਂ, ਝੋਟੀਆਂ ਉਧਰ ਦੀਆਂ ਹਿਸਾਰ ਦੀਆਂ।
ਅੱਛਾ ਠੀਕ ਆ। ਅੱਛਾ, ਹਿਸਾਰ ਦੀਆਂ ਚੱਲਣ ਦੋ। ਆਹ ਵੇਖੋ ਜੀ, ਵੱਡੀ ਝੋਟੀ ਆ ਤੇ ਦੇਖੋ ਅੱਜ ਹੀ ਸੂਈ ਹੈ, ਜ਼ਹਿਰ ਜੂਰ ਪਏ ਬੱਚਾ।
ਵੇਖ ਕੇ ਆਪੇ ਦੱਸ ਦੇਣਾ ਕਿ ਝੋਟੀ ਕਿੱਧਰ ਦੀ ਬੰਦਿਆਂ।
ਬਸ ਠੀਕ, ਕੱਟੀ ਕਟਾ।
ਕੱਟਾ ਦਿੱਤਾ ਝੋਟੀ ਵੇ ਬਾਈ ਗੱਡੀ ਆ।
ਹਾਂ, ਨਹੀਂ ਨਹੀਂ, ਬਹੁਤ ਵੱਡੀ ਝੋਟੀ ਆ। ਚਲੋ ਠੀਕ,
ਚਵਾਈ ਫਿਰ ਲੱਗੀ ਇਹਨੂੰ। ਬੱਚਾ ਬੋਲਾ ਕਰਦੀ
ਬੱਚੇ ਦਾ ਕਰਨਾ ਹੀ ਆ ਫਿਰ ਤਾਂ ਅੱਜ ਹੀ ਤਾਂ ਸੂਈ ਫਿਰ।
ਓਏ ਵੀ ਓਏ ਤੇ ਤੋੜ ਦੇ
ਚੱਲ ਚੱਲ, ਜਾਣ ਦੇ, ਜਾਣ ਦੇ, ਲੈ ਲੈ ਜਾ, ਲੈ ਜਾ, ਲੈ ਜਾ, ਲੈ ਜਾ। ਚੁਆ ਚੂ ਵਧੀਆ।
ਚੋਲ ਦੇ ਇੱਕ ਨੰਬਰ ਵਾਲੇ।
ਠੀਕ ਆ, ਬਸ ਠੀਕ ਆ। ਹਾਂਜੀ ਫਿਰ ਜੈ ਚੱਲਣ ਦੋ।
ਇਹੋ ਜਿਹੀਆਂ ਡੂਢ ਡੂਢ ਦੀਆਂ ਵਿਕਣ ਡਈਆਂ ਜਿੱਦਾਂ ਕਰਦੇ ਝੋਟੀ ਦਾ ਮੁੱਲ ਜਾਇਜ਼ ਹੀ ਕਰਾਂਗੇ।
ਠੀਕ ਆ। ਹਾਂਜੀ,
ਇੱਕ ਪੰਜੀ, ਇੱਕ ਵੀਹ ਦੀ ਝੋਟੀ ਦੇ ਦਾਂਗੇ, 1 ਲੱਖ ਵੀਹ ਦੇ ਦਾਂਗੇ।
1,20,000 ਦੀ।
ਐਡੀ ਝੋਟੀ ਲਾ ਕੇ ਦੋ ਛੱਡ ਦਾਂਗੇ।
ਚਲੋ ਠੀਕ ਆ।
ਹਾਂ ਨਾ 15 ਦੀ ਐਡੀ ਕੋਈ ਝੋਟੀ ਲਾ ਕੇ ਦਊਗਾ ਨਾ ਸੰਦੀਪ ਸਿੰਘ ਚੋਣ ਵੇਖੀ ਤੇਰੇ ਇਹ ਥੋੜਾ ਕਰੇ।
15 ਨੇ, ਬਸ ਠੀਕ ਆ। ਨਹੀਂ ਨਹੀਂ, ਠੀਕ ਆ। ਨਹੀਂ, ਅੱਛਾ, ਹਾਂ, ਨਹੀਂ ਠੀਕ ਹੈ ਜੀ। ਵੇਖੋ, ਬਸ ਠੀਕ ਆ, ਠੀਕ ਆ, ਠੀਕ ਆ। ਚਲੋ ਆਹਾ,
ਅਰਜਨ ਕੁੰਗੜ ਦੇ ਪਰਿਵਾਰ ਚੋਂ ਆਏ।
ਅੱਛਾ, ਅਰਜਨ ਕੁੰਗੜ ਦੇ ਵਿੱਚ।
ਝੋਟੀ ਬਾਹਰ ਕੱਢੂ ਤੇ ਐਂ ਵੇਖੀ ਜਿਵੇਂ ਪਾਲਸ਼ ਕੀਤੀ ਹੁੰਦੀ।
ਅੱਛਾ, ਗੱਬਣਾ।
ਹਾਂ, ਗੱਬਣ ਗੱਬਣ।
ਲਓ ਜੀ, ਗੱਬਣਾ ਅਰਜਨ ਕੁੰਗੜ ਦੇ ਵਿੱਚੋਂ। ਵੇਖੋ ਕਰਾਂ ਦੀ, ਆਹ ਦੇਖੋ,
ਮੈਂ ਝੋਟੀ ਦੀ ਅੱਖ ਵੇਖ ਕਿੱਡੀ ਕਾਲੀ ਸ਼ਾਹ ਕੇ ਪੂਰ ਤੇ ਵਾਲ ਚਿੱਟੇ ਆ, ਬਸ ਜੱਤ ਵਾਲੀ ਝੋਟੀ ਆ।
ਆਹ ਦੇ ਬਿਲਕੁਲ ਰਾਜੀ, ਬਿਲਕੁਲ, ਹਾਂ ਸਹੀ। ਹਾਂ, ਤੇ ਕਿੰਨੇ ਟਾਈਮ ਲੈ ਜੂਗੀ?
ਅਜੇ 10 ਦਿਨ ਲੈਣੇ ਝੋਟੀ ਨੇ, ਦੂਜੇ ਸੂਏ ਸੂਣਾ।
ਅੱਛਾ, 10 ਦਿਨ ਲੈ। ਠੀਕ ਆ, ਬਹੁਤ ਚੰਗੀ ਝੋਟੀ।
10 ਝੋਟੀ ਹੈ ਤੇ ਨਹੀਂ।
ਨਹੀਂ ਨਹੀਂ, ਬਹੁਤ ਚੰਗੀ ਆ, ਚੰਗੀ ਝੋਟੀ ਆ।
ਹਾਂ, ਜੈਡ ਬਲੈਕ ਜਿਹਨੂੰ ਆਂਦੇ ਆ।
ਜੈਡ ਬਲੈਕ, ਜੈਡ ਕਾਲੀ ਸ਼ਾਹ ਝੋਟੀ ਆ ਨਾਲੇ। ਆਹ ਵੇਖੋ ਜੀ, ਨਹੀਂ ਨਸਲ ਹੈ ਕਿ ਪੂਰੀ। ਮਾਰ ਫੇਰ ਲੰਮੀ ਤੋਰ।
ਦੂਜਾ ਸੂਆ ਹਨਾ?
ਦੂਜਾ ਦੂਜਾ, ਕੋਈ ਸਮਝ ਕਰਕੇ ਲਵੇ। ਪਹਿਲਾਂ ਨੇ 12 13 ਕਿਲੋ ਦੁੱਧ ਦਿੱਤਾ ਜੋ।
ਹਾਂ, ਅੱਛਾ, ਨਹੀਂ ਨਸਲ ਹੀ ਬੜੀ ਹੈ ਝੋਟੀ ਤੇ।
ਹਾਂ, ਨਸਲ ਵੇਖ ਲੈ ਕਿਦਾਂ ਦੀ ਸੰਦੀਪ ਸਿੰਘ ਝੋਟੀ।
ਹਾਂ, ਸੋਹਣੀ ਸੋਹਣੀ ਝੋਟੀ ਆ, ਬਹੁਤ ਚੰਗੀ ਝੋਟੀ ਆ ਨਾ। ਐ ਜੱਤ ਨਾਲ ਰਾਜੀ ਫੁੱਲ ਕੇ।
ਰਾਜੀ ਦਾ ਕਹਿਣ ਵਾਲੀ ਗੱਲ ਨਹੀਂ ਕੋਈ।
ਹਾਂ, ਹਜੇ ਕੋਈ ਪਰਵਾਹ ਨਹੀਂ ਗੀ, 10 ਦਿਨ ਲੈ ਜਾਣੇ ਹਜੇ।
ਨਾ ਨਾ ਨਾ, ਇਹ 10 ਦਿਨ ਰਹਿੰਦੇ ਇਹਦੇ ਆਪਦੇ।
ਠੀਕ ਆ, ਹਾਂਜੀ ਫਿਰ ਬੋਲੋ।
ਮੁੱਲ ਸੰਦੀਪ ਸਿੰਘ ਝੋਟੀ 2 ਲੱਖ ਰੱਖ ਰੱਖ ਦੀ ਜਿੱਡੀ ਨਸਲ ਆ।
ਹਾਂ,
ਮੁੱਲ ਆਪਾਂ ਉਹ ਨਹੀਂ ਕਰਨਾ, ਮੁੱਲ ਬਿਲਕੁਲ ਜਾਇਜ਼, ਮੁੱਲ ਸਵਾ ਇੱਕ ਵੀਹ ਦੀ ਝੋਟੀ ਦਾ।
1,20,000 ਦੀ।
ਪੰਜ ਹੋਰ ਛੱਡ 15 ਦੋ ਇਲਾਕੇ 'ਚ ਕੋਈ ਝੋਟੀ ਨਾ ਦਊ ਫੁੰਮਾਂ ਵਾਲਾ ਚੱਡਾ ਇੱਧਰ ਵੇਖ।
15। ਨਹੀਂ ਨਹੀਂ ਨਹੀਂ, ਬਿਲਕੁਲ ਸਹੀ। ਹਾਂ, ਘੁੰਮਣਾ ਅਸਲ ਘੁੰਮ ਯਾਰ ਜਿਹੜਾ ਹਨਾ।
ਹਾਂ, ਅਸਲ ਫੁੰਮਣੀ ਵਾਲਾ। ਹਾਂ, ਇਹੋ ਵਾਲ ਦੋ ਚਾਰ ਚਿੱਟੇ ਜੋ, ਸਾਰੀ ਝੋਟੀ ਚੋਂ ਵੀ ਵਾਲ ਨਹੀਂ ਚਿੱਟਾ ਲੱਭਦਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਨਹੀਂ ਨਹੀਂ, ਚੰਗੀ ਚੰਗੀ ਝੋਟੀ ਆ, ਬਹੁਤ ਸੋਹਣੀ ਝੋਟੀ ਆ। ਇਹ ਵੀ ਆਪਣਾ ਦੁੱਧ।
ਨਾ ਇਹ ਝੋਟੀ ਸੂਈ, ਇਹਨੂੰ ਅੱਜ ਚੌਥਾ ਦਿਨ ਹੋ ਗਿਆ, 12 ਕਿਲੋ ਹੋਊ।
ਅੱਛਾ,
ਝੋਟੀ ਨੂੰ ਸਿੰਗਾਂ ਜਿਵੇਂ ਕਲੇਪੀ ਲੱਗਾ ਪਿਆ।
ਹਾਂ ਬਿਲਕੁਲ, ਚੱਲਣ ਦੇ ਘਰਾਂ ਦੀ।
ਐ ਜੈਡ ਬਲੈਕ ਆ।
ਆਹ ਦੇਖੋ, ਇਹ ਵੱਡੀ ਝੋਟੀ ਨਾਲੇ ਪੂਰੀ। ਬੱਚਾ ਮਗਰ,
ਪੂਰੀ, ਬੱਚਾ ਮਗਰ ਦੇ ਕੱਟੀ ਆ।
ਕੱਟੀ ਮਗਰ ਆ ਗਈ ਆ। ਤੇ ਦੇਖੋ ਘਰਾਂ ਦੀ
ਝੋਟੀ ਨੂੰ ਸਿੰਗੀ ਵੇਖ ਲੱਗੀ,
ਕੁਆਲਿਟੀ ਆ ਗਈ। ਕੀ ਚੱਕਰ ਅੱਜ ਅੰਦਰੋਂ ਭਾਦੀਆਂ।
ਕਿਉਂ ਕਰਦਾ ਬੱਚੇ ਨੂੰ ਬੜਾ ਕਰਦੀਆਂ, ਜਿਵੇਂ ਬੱਚੇ ਰਿੰਗਦੇ ਆ ਨਾ।
ਬਿਲਕੁਲ ਬਿਲਕੁਲ ਬਿਲਕੁਲ। ਜੈ ਜੀ ਬਸ।
ਜੈ ਜੀ ਅੰਦਰ ਇਹੋ ਜਿਹੀ ਝੋਟੀ ਸੰਦੀਪ ਸਾਹਿਬ ਬਾਹਰ ਤੂੰ ਹੀ ਦੇਣਾ, ਕਿੰਨੇ ਕਿੰਨੇ ਲੋਕੀ ਵੇਚਣ ਡਿਆ।
ਹਾਂਜੀ, ਅੱਛਾ, ਇਹ ਵੀ ਇੱਕ 15 ਬਸ ਠੀਕ ਆ, ਇੱਕ 15 ਵਾਲੇ।
ਮੁੱਲ ਇਹਦਾ ਵੀ ਸਵਾ ਹੀ ਇੱਕ 15 ਦੀ ਯੈਸ ਨਾ। ਹਾਂ, ਛੋਟ ਛੱਪਾ ਉਹ ਝੋਟ ਛੋਟ ਛੱਪਾ ਕਰਾਂਗੇ।
ਚਲੋ
ਆ ਤੇਰੇ ਚੈਨਲ ਤੇ ਝੋਟੀ ਵੇਚੀ ਸੰਦੀਪ ਸਿੰਘ 1,23,000 ਦੀ।
ਹਾਂਜੀ। ਅੱਛਾ,
ਹੁਣ ਇਹ 5 ਮਹੀਨਿਆਂ ਦੀ ਗੱਭਣ ਆ, 6 ਕਿਲੋ ਦੁੱਧ ਆ, ਕੋਈ ਚੈੱਕ ਕਰਾ ਕੇ ਲੈ ਜੇ ਭਾਵੇਂ ਆਪਣੇ ਘਰੇ।
ਠੀਕ ਆ, ਬਸ ਠੀਕ, ਚੈੱਕ ਕਰਾ ਕੇ ਦੇ ਤੋਰ।
ਹਾਂ, ਪੂਰੇ 5 ਮਹੀਨਿਆਂ ਦੀ, ਤੇ ਅਜੇ ਜਵਾਨ ਨਹੀਂ ਹੋਈ, ਛਿੱਗੀ ਹੀ ਉਦੋਂ, ਅੱਠੀ ਦੀਆਂ ਕੰਨੀਆਂ ਨਹੀਂ ਬਰਾਬਰ ਕੀਤੀਆਂ ਨਹੀਂ।
ਲਓ ਜੀ। ਅੱਛਾ, ਠੀਕ। ਲਓ ਜੀ, ਤੋਕੜ ਗੱਬਣਾ, 5 ਮਹੀਨੇ ਗੱਬਣਾ, 5 ਮਹੀਨੇ ਗੱਬਣਾ।
ਹਾਂ, ਪੰਜਾਂ ਦੀ। ਹਾਂ, ਛੇਵਾਂ ਲੱਗਣ ਵਾਲਾ ਜੋ।
ਇਹ ਵੀ ਦੇਖੋ ਕਰਾਂ ਦੇ, ਛੇਵਾਂ ਲੱਗਣ ਵਾਲਾ।
ਹਾਂ
ਦੇਖੋ,
ਹਾਂ, ਜੈਡ ਬਲੈਕ ਝੋਟੀ ਆ।
ਹਾਂ, ਜੈਡ ਬਲੈਕ ਆ।
ਤਿਆਰ ਕਰਕੇ ਝੋਟੀ ਫੇਰ ਦੱਸਦੇ, ਫੇਰ ਫੁੱਲ ਰੁਪਈਆ ਨਾਲ ਲਿਆਵਾਂਗੇ ਝੋਟੀ।
ਇਹ ਵੀ ਇੱਥੋਂ ਲਈ ਆਪਣੇ?
ਇਹ ਆਪਾਂ ਉਧਰੋਂ ਲੈਣੀ ਦਿੱਤੀ ਇੱਥੇ ਆਪਣੇ ਲਾਗੇ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਚਲੋ ਬਸ ਠੀਕ ਆ, ਠੀਕ ਆ, ਚੱਲਣ ਦੋ।
ਹਾਂ, ਆਪਣੇ ਲਾਗੇ ਦਿੱਤੀ ਇੱਥੇ। ਹਾਂ, ਤੇਰੇ ਚੰਗੇ ਰਜਨੀ ਸਾਹਿਬ ਵੇਚੀ ਏ।
ਚੁਆਈ ਚੂ ਵਧੀਆ।
ਚਵਾਈ ਦੇ ਕਹਿਣ ਵਾਲੀ ਗੱਲ ਨਹੀਂ, ਚੋਣ ਇੱਕ ਨੰਬਰ।
ਚਲੋ ਠੀਕ।
ਹਾਂ,
ਤੇ ਇਹਦੀ ਫਿਰ ਕੀਮਤ ਆ?
ਨਹੀਂ ਨਾ ਕੀਮਤ ਜਾਇਜ਼ ਹੀ ਕਰਾਂਗੇ।
ਹਾਂਜੀ,
75 ਦੀ ਵੀ ਝੋਟੀ ਵਿਕਦੀ ਹੈ, 70 ਵੀ ਨਹੀਂ ਲੈਣਾ, 65,000 ਦੀ ਝੋਟੀ।
65,000 ਦੀ।
ਹਾਂ, ਛੱਡ ਦਾਂਗੇ 63,000 ਦੀ।
ਦੋ ਹੀ ਹੋਰ 63,000 ਜਾਣ ਦੇ।
ਹਾਂ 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 ਨਾ, 63,000 ਦੀ ਝੋਟੀ ਦੇਵਾਂਗੇ।
ਬਸ ਠੀਕ ਆ, ਚਲੋ ਠੀਕ, ਬਸ ਠੀਕ ਆ।
ਝੋਟੀ ਦਾ ਕੱਦ ਵੇਖ ਸੰਦੀਪ ਸਿੰਘ, ਐ ਝੋਟੀ ਦਾ ਬੱਚਾ ਨਹੀਂ ਹੈਗਾ, ਬੱਚਾ ਮਰ ਗਿਆ, 12 ਦਿਨ ਹੋ ਗਏ, ਬੂਛੀ ਬਣੀ ਆ, ਬੂਛੀ ਵੀ ਨਹੀਂ ਰੱਖਣ ਦੀ ਲੋੜ।
ਅੱਛਾ, ਠੀਕ ਆ। ਅੱਛਾ,
ਝੋਟੀ ਏਡੀ ਠੰਡੀ ਆ।
ਦੁੱਧ
ਇੱਧਰ ਧਾਰ ਤੇ ਝੋਟੀ ਮਿਲੂ। ਲੈ, ਐਦਾਂ ਹੀ ਮਿੰਟ ਤੋਂ ਪਹਿਲਾਂ ਪਸਮ ਪਊਗੀ।
ਅੱਛਾ, ਠੀਕ ਆ। ਤੋਰੋ ਤੋਰੋ ਫਿਰ ਤੋਰੋ।
ਹਾਂ, ਇਹਦੀ ਗਰੰਟੀ ਇੱਥੋਂ ਤੋਂ ਹੀ ਦਵਾਂਗੇ, ਝੋਟੀ ਜਾ ਕੇ ਟੀਕਾ ਲੈ ਲੈ, ਝੋਟੀ ਵਾਪਸ ਕਰ ਦੇ।
ਹਾਂ
ਇੱਕ ਅੱਧਾ ਦਿਨ ਜਾ ਕੇ ਕਰੂ ਉਹ ਪਰੇ ਥਾਂ, ਜੇ ਬਾਅਦ ਚ ਕਰੇ ਝੋਟੀ ਵਾਪਸ ਕਰ ਦੇ।
ਹਾਂ, ਠੀਕ ਆ। ਚਲੋ ਲਓ ਜੀ, ਵੇਖੋ ਕਰਾਂ ਦੀ।
ਹਾਂ, ਸੂਈ ਦੀ ਗਰੰਟੀ ਇੱਥੋਂ ਦਾ ਹੀ ਦਵਾਂਗੇ, ਮੈਲਾ ਵੀ ਮਾਰਦੀ ਨਾ ਹੋਵੇ ਜਾ ਕੇ ਮਾਰੇ ਤੇ ਝੋਟੀ ਸਾਡੀ।
ਬਸ ਠੀਕ, ਬਸ ਠੀਕ ਆ,
ਦੁੱਧ ਦਾ ਪੱਕਾ 10-11 ਕਿਲੋ ਖੁੱਲਾ।
ਠੀਕ ਆ, ਠੀਕ ਆ। ਲਓ ਜੀ, ਵੇਖੋ ਕਰਾਂ ਦੀ ਕੁਆਲਿਟੀ ਵੇਖੋ ਮੈਂ ਇਹਦੇ। ਆਹ ਦੇਖੋ, ਬੱਚਾ ਹੈ ਨਹੀਂ ਨਾ।
ਬੱਚਾ ਨਹੀਂ ਹੈਗਾ, ਜੇ ਹੈਗਾ ਨਹੀਂ ਤੇ ਨਾ ਹੈਗੇ ਦੀ ਵੇਚਾਂਗੇ।
ਬਿਲਕੁਲ ਬਿਲਕੁਲ ਬਿਲਕੁਲ। ਆ ਜਾਓ, ਚੱਲਣ। ਬਸ ਠੀਕ ਆ। ਤੇ ਗਗਨ ਜੀ, ਫਿਰ ਇਹਦੀ ਕੀਮਤ?
ਠੀਕ ਆ, ਝੋਟੀ ਦਾ ਆਪਾਂ ਲਈ ਵੱਧ ਤੇ ਹਾਂ ਨਾ ਝੋਟੀ 70 ਦੀ ਦੇ ਦਾਂਗੇ, ਦੋ ਛੱਡ ਦਾਂਗੇ।
ਚਲੋ ਪੂਰੇ 65 ਦੀ ਜਾਂਦੇ, 65 ਦੀ।
ਹਾਂ ਹਾਂ, ਪੂਰੇ 65 ਦੀ ਦਾਂਗੇ, ਉਹ ਝੋਟੀ ਛੋੜ ਹੀ ਕਰਾਂਗੇ।
ਬਸ ਠੀਕ ਆ, ਜਾਣ ਦੋ 65 ਦੀ।
ਹਾਂ,
ਬਸ ਠੀਕ ਆ, ਵੇਖੀ ਜਾਓ। ਇਹ ਗੱਬਣ ਨਾਲ ਦੀ।
ਇਹ ਵੀ ਝੋਟੀ ਸੂਈ ਆ, ਤਾਜੀ ਸੂਈ, ਇਹਦੇ ਥੱਲੇ 8 ਹੋ ਜੇ 9 ਹੋ ਜੇ ਬੋਲਾ ਹੀ ਹੋਊ।
ਅੱਛਾ, 8-9 ਕਿਲੋ ਬੋਲਾ ਹੀ ਹੈ।
ਹਾਂ, ਬੱਚਾ ਇਹਦੇ ਮਗਰ ਕੱਟੀ।
ਬੱਚਾ ਮਗਰ, ਕੱਟੀ ਮਗਰ ਆ। ਤੇ ਲਓ ਜੀ, ਵੇਖੋ ਕਰਾਂ ਦੀ। ਆਹ ਦੇਖੋ,
ਕਿਉਂ ਜਾਣੇ ਲਈ ਬਹੁਤ ਜ਼ਿਆਦੀ ਸੰਦੀਪ ਸਿੰਘ।
ਠੀਕ ਆ। ਆਹ ਦੇਖੋ, ਬਸ ਠੀਕ, ਆ ਜਾਓ ਆ ਜਾਓ ਆ ਜਾਓ। ਚਲੋ ਵੇਖੀ ਜਾਓ ਫਿਰ। ਇਹਦੀ ਫਿਰ ਕੀਮਤ ਆ?
ਇਹਦੀ ਕੀਮਤ ਸੰਦੀਪ ਸਿੰਘ ਮੁੱਲ 90 92 ਜੋ ਮਰਜੀ, ਹਾਂ ਨਾ 85,000 ਦੀ ਮੈਂ ਦੇਵਾਂਗੇ।
ਛੱਡ ਦੋ ਕਿੰਨੇ?
ਦੋ ਛੱਡ ਦਾਂਗੇ, 83 ਦੀ ਹਾਂ ਨਾ ਦੇ ਦਾਂਗੇ।
ਪੂਰੇ ਹੀ
ਹੁਣ ਛੋੜ ਹੀ ਕਰਾਂਗੇ ਪੂਰੇ 80।
ਛੋੜ ਹੀ, 100 ਮਰਜ਼ੀ ਕਰਦੇ, 100 ਕਰ 200 ਕਰਦਾ ਜੀ।
ਹਾਂ,
ਲਓ ਜੀ, ਛੋੜ ਹੀ ਹੋਣੀ ਆ। ਤੇ ਆ ਲੋਹੀ।
ਇਹ ਲੋਹੀ ਝੋਟੀ ਸੰਦੀਪ ਸਿੰਘ ਪਹਿਲਾ ਸੂਆ ਸੂਈ ਆ।
ਅੱਛਾ,
ਝੋਟੀ ਦੇ ਸਿੰਗਾਂ ਨੂੰ ਨਿਗਾਹ ਮਾਰ, ਸਿੰਗ ਵੀ ਲੋਹੀ, ਪਿਓਰ ਨਸਲ ਵਾਲੀ ਆ।
ਹਾਂ ਬਿਲਕੁਲ, ਨਸਲ ਵਾਲੀ ਆ।
ਹਾਂ, ਇਹ ਰੋਟੀ
ਦੁੱਧ ਕਿੰਨਾ?
ਗੱਲਾਂ ਭਾਵੇਂ 13 ਦਾ ਹੱਦ ਗਏ,
ਹਾਂ
ਜਿਹੜਾ ਚਵਾ ਕੇ ਦੇਣਾ ਸੰਦੀਪ ਸਿੰਘ ਦੁੱਧ 10-11 ਕਿਲੋ ਪਾਣੀ ਵਰਗਾ।
ਹਾਂ, ਅਜੇ 10-11 ਕਿਲੋ ਹੈ, 10 ਕਿਲੋ ਮੰਨੀਏ।
ਹਾਂ, ਮਗਰ 10 ਕਿਲੋ ਦੀ ਤਾਂ ਫੁੱਲ ਗਰੰਟੀ ਦੇ ਦਾਂਗੇ, ਭਾਵੇਂ ਕੋਈ ਏਦਾਂ ਮੈਂ ਮੰਗਾ ਲਿਆ ਆਪਣੀ।
ਕੱਟੀ ਕੱਟੀ, ਲੋ ਕੱਟੀ ਮਗਰ ਆ।
ਮਗਰ ਕੱਟੀ ਆ,
ਦੇਖੋ ਕਰਾਂ ਦੀ ਲੋਹੀ ਪੂਰੀ ਐ ਲੋਹੇ।
ਪਿਓਰ ਪਿਓਰ ਲੋਹੀ,
ਦੇਖੋ ਆ ਮਾਰਦੀ ਕਰਾਂ ਦੇ।
ਨਸਲ ਵੇਖ ਕਿੱਡੀ ਆ।
ਹਾਂ ਵੇਖੋ ਜੀ, ਆ ਜਾਓ ਆ ਜਾਓ ਆ ਜਾਓ।
ਚੋਣ ਵੇ ਸੰਦੀਪ ਸਿੰਘ ਇਲਾਕਾ ਹੀ ਚੰਗਾ ਰੇ,
ਐ ਚ ਬਿਲਕੁਲ ਵਧੀਆ ਚੋਏ। ਫਿਰ ਮਾੜਾ ਘੁਮਾ, ਇੱਧਰ ਘੁਮਾ, ਮਾੜਾ ਢੰਗ ਨਾਲ ਵਿਖਾਈਏ। ਚਲੋ ਹੁਣ ਲਿਆ ਕਰਾਂਗੇ,
ਸਿੰਗਾਂ ਤੇ ਵੀ ਵੇਲਾ।
ਹੁਣ ਲਿਆ। ਬਸ ਠੀਕ ਆ।
ਇਹਦੀ ਫਿਰ ਕੀਮਤ ਆ?
ਇਹੋ ਜਿਹੀਆਂ ਝੋਟੀਆਂ ਸੰਦੀਪ ਸਿੰਘ ਇੱਕ ਪੰਜ ਦੱਸਦੇ ਆ ਮੇਰੇ ਨੂੰ।
ਹਾਂ ਹਾਂ।
ਮੁੱਲ 95, ਹਾਂ ਨਾ 88,000 ਦੀ ਝੋਟੀ ਦੇ।
88,000 ਦੀ?
88 ਦੀ।
ਪੂਰੇ 85 ਦੀ ਯਾਰ।
ਪੂਰੇ 85 ਦੀ ਛੋਟ ਕਰਾਂਗੇ।
ਜਾਨ ਬਸ ਛੋੜ ਹੀ ਕਰਦੇ ਜੀ।
ਹਾਂ,
ਚਲੋ, ਕਿੰਨੇ ਰਹਿ ਗਏ ਹੁਣ?
ਇੱਕ ਝੋਟੀ ਰਹਿ ਗਈ।
ਇੱਕ ਗੱਭਣਾ?
ਨਾ ਨਾ, ਸੂਈ।
ਅੱਛਾ, ਦੁੱਧ?
ਬਹੁਤ ਜ਼ਿਆਦਾ ਚੰਗੀ ਝੋਟੀ। ਦੁੱਧ ਸੰਦੀਪ ਸਿੰਘ ਰਸਲਾਈ ਜਿਹੜਾ ਪੱਕਾ 11 10 ਮੇਰਾ ਲਾ ਦੇ ਪੱਕਾ।
ਹਾਂ। ਹਾਂ, ਅੱਛਾ,
10 ਦੀ ਮੈਂ ਗਰੰਟੀ ਦੇ ਕੇ ਝੋਟੀ ਦੀ ਘੱਲੂ। ਚੋਣ ਇੱਕ ਨੰਬਰ ਹੋਊ।
ਲਿਆ ਕਰ ਇੱਧਰ। ਲਓ ਜੀ, ਆ ਠੀਕ ਆ।
ਐ ਜੈਡ ਬਲੈਕ ਹੈ ਝੋਟੀ।
ਲਾਸਟ ਪੀਸ ਹੀ ਆ, ਖੜ ਜਾ, ਦੱਸ ਦੇ ਫਿਰ।
ਲਾਸਟ
ਜੈ ਜੀ।
ਬਰਾਬਰ ਹੀ ਲੋਹੀ ਦੇ।
85 ਦੀ।
85 ਦੀ।
ਚਲੋ ਠੀਕ ਆ, ਚਲੋ ਠੀਕ ਆ, ਜਾਣ ਦੋ।
ਇਹਦਾ ਦੋ ਛੱਡ ਦਾਂਗੇ।
ਲਓ ਜੀ, ਹਾਂ, 80,000 ਦੀ ਬਸ ਠੀਕ ਆ।
ਜਿਹੜੀ ਹਾਂ ਨਾ ਹੈ ਨਾ 80,000 ਦੀ ਪੂਰੀ ਦਵਾਂਗੇ।
ਲਓ ਜੀ, ਵੇਖੋ ਕਰੇ ਬਹੁਤ ਸੋਹਣੀ ਝੋਟੀਆਂ ਤੇ, ਪਰ ਮੇਰਾ ਵੀਰ ਪੂਰਾ ਚੰਗੀ ਤਰ੍ਹਾਂ ਚੈੱਕ ਕਰਕੇ ਪਾਸ ਕਰਕੇ। ਆਹ ਦੇਖੋ, ਇੱਕ ਵਾਰੀ ਫਿਰ ਨਿਗਾਹ ਮਾਰੋ। ਆਹ ਚੰਗੀ ਝੋਟੀ ਹੈ, ਨਾਲੇ ਫੁੰਮਣ ਵਾਲੀ। ਆਹ ਦੇਖੋ, ਨਸਲ ਬਹੁਤ ਝੋਟੀ ਹੈ ਨਾ।
ਨਾ ਸੰਦੀਪ ਸਿੰਘ, ਤੈਨੂੰ ਪਤਾ ਕਿ ਮਾਲੀ ਦਾ ਨਾਂ ਹੀ ਕਿੰਨਾ।
ਹਾਂ ਬਿਲਕੁਲ ਬਿਲਕੁਲ।
ਪਾਸ ਹੀ ਐਵੇਂ ਕੀਤੀ ਹੁੰਦੀ ਝੋਟੀ ਕੁੜੀ ਆ ਵੀ ਆਇਆ ਵੇਖ ਜੱਟ ਕਿੰਨੀ ਝੋਟੀ ਤੇ।
ਨਹੀਂ ਨਹੀਂ, ਪੂਰੀ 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 ਚੰਗੀ ਝੋਟੀ, ਮਾੜੀ ਨਹੀਂ ਗੀ।
ਹਾਂ, ਕੁੜੀ ਆ ਥੰਮਾ ਵਾਲਾ ਚੱਡਾ, ਝੋਟੀ ਤਿਆਰ ਹੋ ਲੈਂਦੇ ਕਦੇ।
ਹੂੰ, ਅੱਜ ਪੂਰਾ ਟਾਈਮ ਲੱਗ ਜਾਣਾ ਤੇ ਆ ਪੂਰੀ ਪੂਰਾ ਐ ਮੰਜਾ ਕਰਾਂਗੇ।
ਮੰਜਾ ਡਹਿਣ ਵਾਲੀ ਝੋਟੀ ਆ। ਆ ਦੇ ਹਰ ਕਿਸੇ ਤੇ ਮੰਜਾ ਡਹਿੰਦਾ, ਮੰਜਾ ਇੱਥੇ ਡਹਿੰਦਾ ਈ।
ਬਿਲਕੁਲ ਬਿਲਕੁਲ।
ਹਾਂ,
ਚਲੋ ਹੋਰ।
ਨੰਬਰ 88721-73029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।